ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਂ Mandeep Kaur. ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਕਰਨ ਲੱਗੇ ਹਾਂ ਬਾਹਰ ਦੀਆਂ ਸਾਫ਼ ਸਫਾਈਆਂ ਵਿਹੜੇ ਦੀਆਂ ਤੇ ਨਾਲੇ ਧੋਵਾਂਗੇ ਕੂਲਰ। ਅਸੀਂ ਸੋਚਿਆ ਵਾ ਕਿ ਕੂਲਰ ਲਾਇਆ ਕਰੀਏ ਰਾਤ ਨੂੰ ਤੇ ਬਾਹਰ ਸੌਂ ਜਿਆ ਕਰੀਏ, ਤੇ ਇਸ ਕਰਕੇ ਕੂਲਰ ਲੱਗੇ ਆ ਧੋਣ ਧੋਣ। ਤੇ ਸਰਦਾਰ ਜੀ ਕਹਿੰਦੇ ਮੈਂ ਕਰ ਦਿੰਦਾ ਵਾਂ ਸਾਫ਼ ਕੂਲਰ, ਤੇ ਉਹ ਕਰਨ ਲੱਗ ਗਏ ਆ ਸਾਫ਼। ਵਿੱਚੋਂ ਵਿੱਚ ਬਹੁਤ ਜ਼ਿਆਦਾ ਧੂੜ ਮਿੱਟੀ ਫਸਿਆ ਸੀ, ਕਿਉਂਕਿ ਇਹ ਨਾ ਇਸੇ ਕੋਰਨਰ 'ਚ ਹੀ ਪਏ ਨੂੰ 3-4 ਮਹੀਨੇ ਹੋ ਗਏ, ਇੱਥੇ ਹੀ ਕੱਢ ਕੇ ਤੇ ਰੱਖਿਆ ਵਾ ਬਾਹਰ, ਤੇ ਬਾਅਦ ਵਿੱਚ ਇਹਨੂੰ ਵਰਤਿਆ ਹੀ ਨਹੀਂ, ਏਸੀ ਲਾਉਣ ਲੱਗ ਗਏ ਆਪਾਂ। ਤੇ ਹੁਣ ਧੋਣ ਡੇ ਆ ਕਿ ਚਲੋ ਰਾਤ ਨੂੰ ਕਿਸੇ ਵੇਲੇ ਕੂਲਰ ਲਾ ਲੇ ਬੰਦਾ, ਜਦੋਂ ਲਾਈਟ ਵਗੈਰਾ ਬੰਦ ਹੁੰਦੀ ਆ ਤੇ ਉਦੋਂ ਕੂਲਰ ਕਾਲਰ ਕਿਸੇ ਵੇਲੇ ਲਾ ਲਈਦਾ ਵਾ। ਤੇ ਧੋ ਧੂ ਕੇ ਤੇ ਆਪਾਂ ਫਿਰ ਇਹਨੂੰ ਵਰਤ ਲਾਂਗੇ। ਤੇ ਆਹ ਮੈਂ ਕੱਪੜਾ ਜਿਹਾ ਲਿਆਈ ਆ ਵਿੱਚ ਮਾਰਨ ਨੂੰ, ਵਿੱਚ ਨਾ ਜਿੱਦਾਂ ਜੰਮ ਜਿਹਾ ਗਿਆ ਘੱਟਾ। ਤੇ ਨਾ ਮੈਂ ਕੰਧਾਂ ਧੋਣ ਡਈ ਆ, ਕੰਧਾਂ ਦੇ ਉੱਤੇ ਨਾ ਬੜਾ ਵੇਖੋ ਕਿੰਨਾ ਘੱਟਾ ਘੱਟਾ ਜਿਹਾ ਨਾ ਘੱਟਾ ਹੀ ਚੜ੍ਹ ਗਿਆ ਬਹੁਤ ਜ਼ਿਆਦਾ ਪੈਲੀਆਂ ਵਗਣ ਕਰਕੇ। ਤੇ ਨਾਲੇ ਹਜੇ ਬਾਰਿਸ਼ਾਂ ਵਗੈਰਾ ਨਹੀਂ ਹੋਣ ਡੀਆਂ ਤੇ ਘੱਟੇ ਮਿੱਟੀ ਬਹੁਤ ਜ਼ਿਆਦਾ ਹੀ ਚੜ੍ਹਿਆ ਵਾ। ਤੇ ਜੇ ਆਪਾਂ ਬਾਹਰੋਂ ਨਹੀਂ ਨਾ ਧੋਂਦੇ ਵਿਹੜਾ, ਤੇ ਫਿਰ ਉਹ ਜਿਹੜੇ ਆਪਾਂ ਅੰਦਰ ਸਫਾਈਆਂ ਕਰਦੇ ਆ ਉਹ ਵੀ ਡਸਟ ਪੈ ਜਾਂਦੀ ਝੱਟ ਹੀ ਅੰਦਰੋਂ ਬਾਹਰ, ਬਾਹਰੋਂ ਮਤਲਬ ਅੰਦਰ ਪੈਰ ਜਾਣੇ ਹੁੰਦੇ ਗੰਦੇ ਮੰਦੇ ਲੱਗ ਲੱਗ ਕੇ। ਤੇ ਤਾਂ ਕਰਕੇ ਫਿਰ ਆਪਾਂ ਬਾਹਰੋਂ ਹੀ ਕਿਹਾ ਚਲੋ ਨਾਲੇ ਵਿਹੜਾ ਧੁੱਪ ਜੂਗਾ, ਨਾਲੇ ਕੂਲਰ ਧੋ ਲੈਂਦੇ ਹਾਂ। ਤੇ ਇਸ ਕਰਕੇ ਫਿਰ ਮੈਂ ਵੀ ਨਾਲ ਸਰਦਾਰ ਜੀ ਦੇ ਹੈਲਪ ਕਰਾਉਣ ਲੱਗ ਗਈ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਧਵਾ ਦਿੰਦੀ ਹਾਂ। ਤੇ ਬਾਅਦ 'ਚ ਕਹਿੰਦੇ ਕਿ ਮੈਂ ਕੰਮ ਕਰਨ, ਕਹਿੰਦੇ ਮੈਂ ਕੋਈ ਕੰਮ ਹੋਰ ਕਰੂੰਗਾ ਤੇ ਤੂੰ ਆਪੇ ਧੋਂਦੀ ਰਹਿ ਵਿਹੜਾ ਵੂਹੜਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਇੰਨਾ ਹੀ ਧਵਾ ਧੂ ਦਿੱਤਾ ਕੂਲਰ, ਇੰਨਾ ਹੀ ਬਹੁਤ ਆ, ਮੈਂ ਆਪੇ ਕੋਈ ਨਹੀਂ ਕਰ ਲੂੰਗੀ। ਤੇ ਵਿੱਚੋਂ ਚੱਜ ਨਾਲ ਨਾ ਸਾਫ਼ ਕਰਨ ਲੱਗ ਗਏ ਤੇ ਨਾਲੇ ਮੈਨੂੰ ਕਹਿਣ ਡੇ ਕਿ ਇੱਥੇ ਕਿਉਂ ਕੱਢ ਕੇ ਰੱਖਤਾ, ਇਹਨੂੰ ਸਟੋਰ 'ਚ ਰਹਿਣ ਦੇਣਾ ਸੀ। ਤੇ ਮੈਂ ਪਤਾ ਨਹੀਂ ਕਿਉਂ ਇੱਦਾਂ ਨਾ ਜਦੋਂ ਸਾਫ਼ ਸਫਾਈਆਂ ਸਟੋਰ ਵਗੈਰਾ ਦੀਆਂ ਕੀਤੀਆਂ ਉਦੋਂ ਕੱਢਿਆ ਸਮਾਨ, ਤੇ ਇਹਨੂੰ ਮੈਂ ਬਾਅਦ 'ਚ ਅੰਦਰ ਹੀ ਨਹੀਂ ਲੈ ਕੇ ਗਈ। ਇਹਨੂੰ ਮੈਂ ਬਾਹਰੇ ਤਾਂ ਕਰਕੇ ਰਹਿਣ ਦਿੱਤਾ ਸੀ ਕਿ ਇੱਥੇ ਆਪਾਂ ਲਾ ਲਿਆ ਕਰਾਂਗੇ, ਤੇ ਬਾਅਦ ਵਿੱਚ ਲਾਇਆ ਹੀ ਨਹੀਂ ਬਾਹਰ, ਕਿਉਂਕਿ ਸਾਡੇ ਵਿਹੜੇ 'ਚ ਅੰਬ ਹੀ ਆ, ਛੋਟਾ ਅੰਬ ਆ, ਤੇ ਉਹਦੀ ਅੰਬ ਦੀ ਇੰਨੀ ਛਾਂ ਨਹੀਂ ਹੁੰਦੀ, ਹੋਰ ਕੋਈ ਦਰਖਤ ਨਹੀਂ ਹੈਗਾ ਜਿਹਦੀ ਛਾਵੇਂ ਆਪਾਂ ਬਹਿ ਜਾਈਏ, ਤੇ ਤਾਂ ਕਰਕੇ ਫਿਰ ਬਾਹਰ ਬਹੀਦਾ ਹੀ ਨਹੀਂ ਆ, ਬਹਿੰਦੇ ਹੀ ਆਪਾਂ ਅੰਦਰ ਆ, ਤੇ ਅੰਦਰ ਫਿਰ ਪੱਖਾ ਪੁੱਖਾ ਲੱਗ ਜਾਂਦਾ ਵਾ। ਤੇ ਇੱਥੇ ਮੈਂ ਕਿਹਾ ਚਲੋ ਹੁਣ ਪਾਣੀ ਤਾਂ ਉਹੀ ਪੈਣਾ ਵਾ, ਤੇ ਚੱਲ ਮੈਂ ਗੇਟ ਵਗੈਰਾ ਜਿਹੜਾ ਉਹਦਾ ਵੀ ਘੱਟਾ ਮਿੱਟੀ ਧੋ ਦਿੰਦੀ ਹਾਂ ਵਧੀਆ ਤਰ੍ਹਾਂ, ਤੇ ਫੁੱਲ ਫੁੱਲ ਵੀ ਨਾਲੇ ਧੁੱਪ ਕੇ ਤੇ ਘੱਟਾ ਮਿੱਟੀ ਇੱਕ ਵਾਰ ਲੱਥ ਜੂਗਾ ਸਾਰਾ। ਤੇ ਇਸ ਕਰਕੇ ਮੈਂ ਗੇਟ ਗੂਟ ਵੀ ਸਾਰਾ ਜਿਹੜਾ ਵਾ ਉਹ ਵੀ ਧੋ ਲੈਣ ਲੱਗੀ ਹਾਂ। ਤੇ ਮੈਂ ਆਹ ਕਹੀ ਪਈ ਸੀ ਤੇ ਉਹਨੂੰ ਮੈਂ ਕਿਹਾ ਇਹਨੂੰ ਮਿੱਟੀ ਲੱਗੀ ਹੈ ਵੀ ਧੋ ਦਿੰਦੇ ਹਾਂ। ਤੇ ਇੱਥੇ ਆ ਗਈ ਹਾਂ ਹੁਣ ਮੈਂ ਪੋਚੇ ਲਾਉਣ। ਇੱਥੇ ਨਾ ਇਹ ਸਰਫ ਨਾਲ ਤਾਂ ਕਰਕੇ ਲਾਉਣਾ ਪੈਂਦਾ, ਇਹ ਜਿਹੜੀਆਂ ਟਾਈਲਾਂ ਵਾ ਨਾ ਇਹਨਾਂ ਦੇ ਉੱਤੋਂ ਉਹ ਪਾਣੀ ਪਾਈਏ ਨਾ ਫਿਰ ਘੱਟਾ ਉੱਦਾਂ ਹੀ ਝਾਕਦਾ ਰਹਿੰਦਾ ਵਾ। ਇਹਨੂੰ ਥੋੜ੍ਹਾ ਜਿਹਾ ਸਰਫ ਵਗੈਰਾ ਨਾ ਮਾਰ ਕੇ ਤੇ ਫਿਰ ਹੀ ਕਲੀਨ ਕਰਨਾ ਪੈਂਦਾ, ਉੱਦਾਂ ਇੰਨਾ ਇਹ ਸਾਫ਼ ਨਹੀਂ ਗਾ ਹੁੰਦਾ, ਉੱਦਾਂ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਇਹਨੂੰ ਇਕੱਲੇ ਪਾਣੀ ਨਾਲ। ਤਾਂ ਕਰਕੇ ਨਾ ਇਹਨੂੰ ਪਹਿਲਾਂ ਇੱਕ ਵਾਰ ਇੱਦਾਂ ਹੀ ਸਰਫ ਪਾ ਕੇ ਤੇ ਪੂਰਾ ਪੋਚੇ ਮਾਰ ਦਈਦੇ ਆ, ਤੇ ਫਿਰ ਪੈਪ ਲਾ ਕੇ ਫਿਰ ਬਾਅਦ ਵਿੱਚ ਧੋਣਾ।
ਤੇ ਇੱਥੇ ਲੱਗ ਗਈ ਮੈਨੂੰ ਤੇਹ ਤੇ ਦਿਲਸ਼ੇਰ ਨੇ ਮੈਨੂੰ ਪਾਣੀ ਲਿਆ ਕੇ ਦਿੱਤਾ, ਕਹਿੰਦਾ ਮੰਮਾ ਪਾਣੀ ਪੀ ਲਓ ਤੁਸੀਂ। ਤੇ ਚਲੋ ਜੀ, ਹੁਣ ਮੈਂ ਧੋ ਲੈਂਦੀ ਹਾਂ ਇੱਥੋਂ ਸਾਰਾ ਸਾਫ਼ ਕਰਕੇ ਨਾ, ਕੋਰਨਰ ਵਗੈਰਾ ਵੀ ਸਾਰਾ। ਤੇ ਇੱਧਰੋਂ ਨਾ ਸਾਡਾ ਵਿਹੜਾ ਜਿਹੜਾ ਬਿਲਕੁਲ ਵੀ ਗੰਦਾ ਨਹੀਂ ਹੁੰਦਾ, ਸਾਫ਼ ਹੀ ਹੁੰਦਾ ਬਿਲਕੁਲ, ਕਿ ਐਸ ਕੋਰਨਰ ਦੇ ਵਿੱਚ ਆਪਾਂ ਆਵਾਜਾਈ ਸਾਡੀ ਘੱਟ ਹੁੰਦੀ ਆ ਤੇ ਗੇਟ ਦੇ ਸਾਹਮਣੇ ਸਾਹਮਣੇ ਜ਼ਿਆਦਾ ਮਤਲਬ ਜੰਮਦੇ ਆ ਪੈਰ ਪੂਰ, ਜਿੱਦਾਂ ਗੰਦੇ ਆ ਗਏ ਬਾਹਰੋਂ ਜਾਂ ਕੁਛ। ਆਹ ਜਿਹੜਾ ਕੋਰਨਰ ਹੈ ਨਾ, ਬਸ ਘੱਟਾ ਘੱਟਾ ਹੀ ਆਉਂਦਾ ਵਾ ਤੇ ਉੱਦਾਂ ਇਹ ਸਾਫ਼ ਹੀ ਰਹਿੰਦਾ। ਉੱਦਾਂ ਜਿੱਦਾਂ ਨਾ ਸਾਡੇ ਮਤਲਬ ਪੱਤੇ ਪੁੱਤੇ, ਕਿਉਂਕਿ ਦਰਖਤ ਹੈ ਨਹੀਂ ਗਾ ਤੇ ਪੱਤੇ ਵਗੈਰਾ ਜਿਹੜੇ ਨਾ ਨਹੀਂ ਕਿਰਦਾ ਕੋਈ ਵੀ, ਸਾਡੇ ਵਿਹੜਾ ਸਾਫ਼ ਹੀ ਹੁੰਦਾ। ਬਸ ਇਹੋ ਹੀ ਆ ਕਿ ਜਿਹੜਾ ਘੱਟਾ ਮਿੱਟੀ ਜਿਹੜਾ ਹੁੰਦਾ ਵਾ। ਤੇ ਆਹ ਵਾ ਮੇਰਾ ਸਟੈਂਡ ਕੱਪੜਿਆਂ ਵਾਲਾ ਤੇ ਇਹਨੂੰ ਮੈਂ ਸਾਈਡ 'ਤੇ ਕਰਕੇ ਤੇ ਮੈਂ ਕਿਹਾ ਚਲੋ ਇੱਥੋਂ ਵੀ ਕਰ ਲੈਂਦੇ ਹਾਂ ਸਾਫ਼। ਇਹ ਮੇਰਾ ਨਾ ਸਟੈਂਡ ਜਿਹੜਾ ਵੀ ਉਖੜ ਗਿਆ ਵਾ ਸਾਰਾ ਤੇ ਇਹਦੇ ਵੀ ਨਟ ਨੁੱਟ ਲਿਆ ਕੇ ਤੇ ਕੱਸਣ ਵਾਲੇ, ਬਲਰਾਜ ਕਹਿੰਦੇ ਮੈਂ ਕੱਸ ਕੇ ਜਾਊਂਗਾ। ਤੇ ਇਹ ਨਾ ਬੜਾ ਪੁਰਾਣਾ ਵਾ ਇਹ, ਅਸੀਂ ਜਦੋਂ ਮਤਲਬ ਮੇਰੇ ਹਿਸਾਬ ਨਾਲ ਇਹਨੂੰ ਨਾ 8 ਜਾਂ 9 ਸਾਲ ਹੋ ਗਏ ਆ ਸਟੈਂਡ ਨੂੰ, ਉਦੋਂ ਮੈਂ ਇਹ ਸਟੈਂਡ ਲਿਆ ਸੀ ਤੇ ਉਦੋਂ ਦਾ ਇੱਦਾਂ ਹੀ ਚੱਲਣ ਡਿਆ ਵਾ। ਤੇ ਹੁਣ ਨਾ ਜਿੱਦਾਂ ਜੰਗਾਲ ਲੱਗ ਕੇ ਤੇ ਨਟ ਜਿਹੜੇ ਆ ਉਹ ਟੁੱਟ ਟੱਟ ਗਏ ਆ। ਖਿੱਚ ਖੁੱਚਦੇ ਵੀ ਰਹੀਦਾ ਨਾ, ਅੰਦਰ ਬਾਹਰ ਕਰੀਦਾ ਵਾ ਜਦੋਂ। ਤੇ ਇੱਥੇ ਮੈਂ ਸਾਰਾ ਹੀ ਸਾਫ਼ ਕਰਨ ਡਈ। ਇੱਥੋਂ ਨਾ ਮੈਂ ਦੁਬਾਰਾ ਦੁਬਾਰਾ ਮਾਰਨ ਡਈ ਸੀ ਕਿਉਂਕਿ ਇਹ ਪੈਰ ਪੂਰ ਉੱਧਰ ਜਿਹੜੇ ਨਾ ਗੇਟ ਦੇ ਲਾਗੇ ਸਾਰੇ ਜੰਮ ਜਾਂਦੇ ਆ। ਤੇ ਚਲੋ ਮੈਂ ਇੱਥੇ ਹੁਣ ਮੈਂ ਪੈਪ ਮਿਲਾ ਕੇ ਤੇ ਪਾਣੀ ਵੀ ਮਾਰ ਦਿੰਦੀ ਹਾਂ। ਤੇ ਬਲਰਾਜ ਕੋਈ ਹੋਰ ਕੰਮ ਕਰਨ ਲੱਗ ਗਏ ਸੀ, ਪਤਾ ਨਹੀਂ ਮੈਨੂੰ, ਹੁਣ ਘਰ ਹੈ ਨਹੀਂ, ਸ਼ਾਇਦ ਗੱਡੀ ਲੈ ਕੇ ਗਏ ਆ ਬਾਹਰ। ਤੇ ਮੈਂ ਇੱਥੇ ਮੈਂ ਕਿਹਾ ਚਲੋ ਪੈਪ ਮਾਰ ਕੇ ਤੇ ਮੈਂ ਧੋ ਧੂ ਦਿੰਦੀ ਹਾਂ ਵਧੀਆ ਤਰ੍ਹਾਂ। ਐ ਚਮਕ ਜਾਂਦਾ ਵਾ, ਜਿੱਦਾਂ ਹੁਣ ਆਹ ਪਾਣੀ ਨਾਲ ਦਿਖਣ ਡਿਆ ਵਾ ਨਾ ਲਿਸ਼ਕਦਾ, ਇੱਦਾਂ ਹੀ ਹੁਣ ਇਹਨੇ ਜਦੋਂ ਸੁੱਕਦਾ ਨਾ ਉਦੋਂ ਵੀ ਇੱਦਾਂ ਹੀ ਲੱਗਦਾ ਵਾ ਤੇ ਬੜਾ ਹੀ ਪਿਆਰਾ ਲੱਗਦਾ। ਫਿਰ ਜਦੋਂ ਇਹ ਸੁੱਕਾ ਹੁੰਦਾ ਤੇ ਬੜਾ ਜੀਅ ਕਰਦਾ ਬਾਹਰ ਨਿਕਲ ਕੇ ਤੇ ਤੁਰੀਏ ਫਿਰੀਏ। ਜਦੋਂ ਘੱਟਾ ਮਿੱਟੀ ਜਿਹਾ, ਘੱਟਾ ਜਿਹਾ ਬੜਾ ਆਉਂਦਾ ਨਾ, ਫਿਰ ਜੀਅ ਕਾਹਲਾ ਜਿਹਾ ਹੁੰਦਾ, ਫਿਰ ਆਖੀਦਾ ਕਿ ਹੁਣ ਇਹਨੂੰ ਧੋਵਾਂਗੇ ਤੇ ਫੇਰ ਹੀ ਬਾਹਰ ਜ਼ਿਆਦਾ ਨਿਕਲਾਂਗੇ ਅਸੀਂ। ਹੁਣ ਵਿਹੜਾ ਧੁੱਪ ਗਿਆ ਵਾ, ਹੁਣ ਇਹ ਕਿ ਸ਼ਾਮਾਂ ਜਿਹੇ ਨੂੰ ਭਾਵੇਂ ਮੰਜਾ ਡਾਹ ਕੇ ਵੀ ਬਾਹਰ ਬਹਿ ਜਾਓ ਪੱਖਾ ਲਾ ਕੇ, ਉਹਦਾ ਘੱਟੇ ਜਿਹੇ 'ਚ ਫਿਰ ਮੇਰਾ ਦਿਲ ਵੀ ਨਹੀਂ ਕਰਦਾ ਕਿ ਜਾਈਏ। ਤੇ ਇੱਧਰੋਂ ਮੈਂ ਸਾਰਾ ਧੋ ਧੂ, ਮੈਂ ਨਾ ਪਾਣੀ ਜ਼ਿਆਦਾ ਇੱਧਰ ਉੱਧਰ ਤਾਂ ਛਿੜਕਣ ਡਈ ਹਾਂ ਕਿਉਂਕਿ ਗਰਮੀ ਆ ਤੇ ਸਵੇਰੇ ਟਾਈਮ ਤਾਂ ਜੇ 8, 8:30 ਦਾ ਹੀ ਆ ਤੇ ਉਹ ਫਿਰ ਗਰਮੀ ਆ, ਥੱਲਿਓਂ ਟਾਈਲਾਂ ਗਰਮ ਹੁੰਦੀਆਂ ਤੇ ਉਹ ਸਰਫ ਜਿਹੜਾ ਸੁੱਕੀ ਜਾਂਦਾ, ਫਿਰ ਦੁਬਾਰਾ ਦੁਬਾਰਾ ਪੋਚੇ ਲਾਉਣੇ ਪੈਂਦੇ ਆ। ਤੇ ਤਾਂ ਕਰਕੇ ਨਾ ਮੈਂ ਹੁਣ ਲਾਈਟ ਵੀ ਬੰਦ ਹੋ ਜਾਂਦੀ ਕਈ ਵਾਰਾਂ, ਤੇ ਮੈਂ ਕਿਹਾ ਛੇਤੀ ਛੇਤੀ ਹੋ ਜੇ, ਇਹ ਨਾ ਹੋਏ ਵਿੱਚੇ ਹੀ ਸਾਡਾ ਕੰਮ ਰੁਕ ਜੇ ਤੇ ਕੰਮ ਨਿਬੜੇ ਹੀ ਨਾ। ਤੇ ਅੱਜ ਸਾਡੇ ਗੈਸਟ ਵੀ ਆਉਣ ਵਾਲੇ ਆ ਤੇ ਉਹਨਾਂ ਦੇ ਵੀ ਨਾਲੇ ਉਹਨਾਂ ਦੀ ਵੀ ਤਿਆਰੀ ਕਰਨ ਵਾਲੀ ਹਜੇ, ਸੋ ਤਿਆਰੀਆਂ ਕਰਨ ਵਾਲੀਆਂ ਵਾ। ਗੈਸਟ ਆਉਣਗੇ ਫਿਰ ਮੈਂ ਤੁਹਾਨੂੰ ਦੱਸੂਗੀ ਕੌਣ ਸਾਡੇ ਗੈਸਟ ਆਏ ਆ।
ਤੇ ਇੱਥੇ ਮੈਂ ਸਾਰਾ ਧੋ ਲੈਂਦੀ। ਇੱਥੇ ਜੇ ਨਾ ਥੋੜ੍ਹਾ ਹਲਕਾ ਜਿਹਾ ਨੀਵਾਂ ਵਾ ਫਰਸ਼ ਲਾਗੋਂ, ਜਦੋਂ ਮਤਲਬ ਪੱਥਰ ਵਗੈਰਾ ਲੱਗੂਗਾ ਉਦੋਂ ਮਤਲਬ ਇਕੁਅਲ ਢਾਲ ਜਿਹੀ ਬਣ ਜੂਗੀ। ਹਜੇ ਫਿਲਹਾਲ ਨਾ ਇੱਥੇ ਥੋੜ੍ਹਾ ਜਿਹਾ ਨਾ ਪਾਣੀ ਰੁਕਦਾ ਵਾ ਤੇ ਤਾਂ ਕਰਕੇ ਮੈਨੂੰ ਨਾ ਪਰਿਓਂ ਪਾਣੀ ਖਿੱਚ ਖਿੱਚ ਕੇ ਇੱਧਰ ਨੂੰ ਲਿਆਉਣਾ ਪੈਣ ਡਿਆ ਵਾ। ਤੇ ਸਾਰਾ ਨਾ ਬੜੀ ਜ਼ਿਆਦਾ ਧੂੜ ਮਿੱਟੀ ਜਿਹੜੀ ਨਾ ਉਹ ਜੰਮੀ ਪਈ ਸੀ ਇੱਦਾਂ, ਜਿੱਦਾਂ ਪਤਾ ਨਹੀਂ ਕਦੋਂ ਕਦਾ ਸਾਫ਼ ਕੀਤਾ ਹੁੰਦਾ। ਤੇ ਕੈਮਰੇ 'ਚ ਕਿਉਂਕਿ ਦਿਖਦੀ ਨਹੀਂ ਹੈ ਨਾ ਧੂੜ ਮਿੱਟੀ ਇੰਨੀ, ਤੇ ਪਰ ਧੂੜ ਮਿੱਟੀ ਬਹੁਤ ਜ਼ਿਆਦਾ ਸੀ ਵਿਹੜੇ 'ਚ। ਨਾਲੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੈਂ ਨਾ ਵਿਹੜਾ ਜਿਹੜਾ ਵਾ ਨਾ ਹੂੰਝਦੀ ਹੂੰਝਦੀ ਉੱਦਾਂ ਘੱਟ ਹੀ ਆ, ਤੇ ਮੈਂ ਇਹਨੂੰ ਤੀਜੇ ਚੌਥੇ ਦਿਨ ਧੋ ਹੀ ਲੈਂਦੀ ਹੁੰਦੀ ਹਾਂ। ਹੁਣ ਤਾਂ ਮੈਨੂੰ ਧੁੱਪੇ ਇਹਨੂੰ ਵਿਹੜੇ ਧੋਤੇ ਨੂੰ ਵੀ ਹਫ਼ਤਾ ਡੇਢ ਹਫ਼ਤਾ ਹੀ ਹੋ ਗਿਆ ਹੋਣਾ ਵਾ। ਬਜਾਏ ਨਹੀਂ ਧੋਣ ਦੇਣ ਡਿਆ, ਆਂਦੇ ਸੀ ਵੀ ਪੈਲੀਆਂ ਵਗਣੀਆਂ ਵਾ ਤੇ ਐਵੇਂ ਧੋਣ ਦਾ ਕੋਈ ਫਾਇਦਾ ਨਹੀਂ ਹੋਣਾ। ਫੇਰ ਓਨਾ ਹੀ ਘੱਟਾ ਆਈ ਜਾਂਦਾ, ਜਿੰਨਾ ਧੋਈ ਜਾਈਏ ਓਨਾ ਹੀ ਘੱਟਾ ਆਈ ਜਾਣ ਡਿਆ ਵਾ। ਤੇ ਇੱਧਰ ਸਾਡੀ ਵੈਂਟੀ ਲੱਗੀ ਆ ਜਿੱਥੇ ਟੂਟੀ ਵਗੈਰਾ ਲੱਗੀ ਆ, ਤੇ ਇੱਥੋਂ ਮੈਂ ਕਿਹਾ ਚਲੋ ਇੱਥੋਂ ਵੀ ਧੋ ਲੈਂਦੀ ਹਾਂ ਵਧੀਆ ਤਰ੍ਹਾਂ ਤੇ ਸਾਫ਼ ਜਿਹਾ ਕਰਕੇ ਤੇ ਥੱਲਿਓਂ ਥੱਲਿਓਂ ਪ੍ਰੈਸ਼ਰ ਮਾਰਤਾ ਵਾ। ਤੇ ਪੋਚੇ ਤੇ ਚੱਲ ਬਾਅਦ 'ਚ ਜੇ ਲੱਗਣੇ, ਪੋਚੇ ਜੇ ਲੱਗਣ ਵਾਲੇ ਪਏ ਆ, ਪੋਚੇ ਲੱਗਣ ਵਾਲੇ, ਡਸਟਿੰਗ ਹੋਣ ਵਾਲੀ ਆ, ਸਿਰਫ ਅੰਦਰਾਂ 'ਚ ਝਾੜੂ ਹੀ ਲੱਗਾ ਵਾ ਹਜੇ। ਤੇ ਝਾੜੂ ਲੱਗ ਗਿਆ ਵਾ ਤੇ ਬੈੱਡ ਸ਼ੀਟਾਂ ਜਿਹੜੀਆਂ ਉਹ ਸਾਰੀਆਂ ਧੋ ਲਈਆਂ ਵਾ, ਧੋਣੇ ਪਾਈਆਂ ਵਾ, ਅੱਧੀਆਂ ਕੁ ਧੁੱਪ ਗਈਆਂ, ਇੱਕ ਦੋ ਤੇ ਇੱਕ ਦੋ ਰਹਿ ਗਈਆਂ ਧੁੱਪਣ ਵਾਲੀਆਂ। ਤੇ ਅੱਜ ਫਿਰ ਮੈਂ ਸਾਰੀਆਂ ਨਾ ਬੈੱਡ ਸ਼ੀਟਾਂ ਚੇਂਜ ਕਰਤੀਆਂ ਵਾ ਬੈੱਡਾਂ ਤੋਂ ਲਾਹ ਲੂ ਕੇ, ਤੇ ਕਵਰ ਕੁਵਰ ਜਿੰਨੇ ਵੀ ਆ ਉਹ ਸਾਰੇ ਆਪਾਂ ਧੋ ਲੈਣੇ ਆ ਤੇ ਸਾਰੇ ਚੇਂਜ ਕਰਤੇ ਆ। ਮੈਂ ਤੁਹਾਨੂੰ ਵਿਖਾਊਂਗੀ, ਨਾਲੇ ਦੂਸਰੇ ਵਲੋਗ 'ਚ ਵਿਖਾਊਂਗੀ ਫਿਰ ਨਾ। ਜੇ ਮੈਂ ਇਹ 'ਚ ਵਲੋਗ ਇੱਕੋ ਜਿਹਾ ਐਡ ਕਰਾਂ ਤਾਂ ਫਿਰ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ, ਤਾਂ ਕਰਕੇ ਫਿਰ ਮੈਂ ਨਾ ਉਹ ਦੂਜੇ ਵਲੋਗ 'ਚ ਤੁਹਾਨੂੰ ਵਿਖਾਊਂਗੀ। ਉਹਦੇ ਵਿੱਚ ਮੈਂ ਬੈੱਡ ਸ਼ੀਟਾਂ ਵਗੈਰਾ ਜਿਹੜੀਆਂ ਸਾਰੀਆਂ ਚੇਂਜ ਕਰਤੀਆਂ ਵਾ ਪ੍ਰਾਹੁਣਿਆਂ ਦੇ ਆਉਣ ਕਰਕੇ। ਤੇ ਇੱਥੇ ਮੈਂ ਆ ਗਈ ਹਾਂ ਹੁਣ ਆਪਣੇ ਗੇਟੋਂ ਬਾਹਰ, ਤੇ ਗੇਟੋਂ ਬਾਹਰ ਵੀ ਸਾਡੇ ਇੰਨੀਆਂ ਕੁ ਟਾਈਲਾਂ ਲੱਗੀਆਂ, ਬਾਕੀ ਤਾਂ ਚੱਲ ਫਰਸ਼ ਹੀ ਆ। ਤੇ ਇੱਥੋਂ ਮੈਂ ਨਾ ਆਹ ਫੁੱਲ ਦੇ ਉੱਤੋਂ ਵੀ ਆਹ ਜਿਹੜਾ ਪਲਾਂਟ ਆ ਇਹਦੇ ਉੱਤੇ ਵੀ ਪਾਣੀ ਪੂਣੀ ਮਾਰ ਕੇ ਤੇ ਘੱਟਾ ਮਿੱਟੀ ਇਹਦਾ ਵੀ ਝਾੜ ਦੂੰਗੀ ਵਧੀਆ ਤਰ੍ਹਾਂ। ਤੇ ਇੱਥੇ ਨਾ ਮਨੀ ਪਲਾਂਟ ਦੀ ਵੱਲ ਜਿਹੀ ਆ, ਤੇ ਨਾ ਪਤਾ ਨਹੀਂ ਕੀ ਗੱਲ ਬੁਰਜੀ ਦੇ ਕਰਕੇ ਸ਼ਾਇਦ ਸੇਕ ਵੱਜਦਾ ਰਹਿੰਦਾ ਤੇ ਸੁੱਕਣ ਡਈ ਆ। ਤੇ ਮੈਂ ਬਰਾਜ ਨੂੰ ਕਹਿਣ ਡਈ ਕਿ ਇਹਨੂੰ ਹਟਾ ਕੇ ਨਾ ਤੇ ਬਾਥਰੂਮਾਂ ਦੇ ਵੱਲ ਨੂੰ ਰੱਸੀ ਬੱਝ ਕੇ ਤੇ ਉੱਤੇ ਤਾਂ ਚੜ੍ਹ ਜੇ, ਬੁਰਜੀ ਦੇ ਜ਼ਿਆਦਾ ਹੀ ਨਾਲ ਲੱਗੀ ਤੇ ਸੁੱਕ ਕੇ ਸੜ ਹੀ ਗਈ ਆ ਸਾਰੀ। ਤੇ ਉਹ ਜਿਹੜੀ ਪਲਾਂਟ ਦੇ ਨਾਲ ਵਾ ਨਾ ਪਾਮ ਦੇ, ਉਹ ਸਗੋਂ ਬਚ ਗਈ ਆ, ਤੇ ਜਿਹੜੀ ਬੁਰਜੀ ਦੇ ਬਿਲਕੁਲ ਨਾਲ ਵਾ ਉਹ ਸਾਰੀ ਜਿਹੜੀ ਆ ਉਹ ਸੁੱਕਣ ਲੱਗ ਗਈ ਆ। ਤੇ ਇੱਥੇ ਮੇਰਾ ਵਿਹੜਾ ਵੀ ਧੁੱਪ ਗਿਆ ਵਾ। ਤੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਨਾ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਪਲੀਜ਼। ਤੇ ਨਾਲੇ ਦੱਸਿਆ ਕਰੋ ਕਿ ਮੈਂ ਤੁਹਾਨੂੰ ਹੋਰ ਕਿਹੜੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਮੈਨੂੰ ਨਾ ਕਿਸੇ ਨੇ ਕਿਹਾ ਸੀ ਕਿ ਮਤਲਬ ਫੁੱਲ ਬਾਥਰੂਮ ਦੀ ਕਲੀਨਿੰਗ ਜਿਹੜੀ ਆ ਉਹ ਮੈਂ ਕਰਕੇ ਤਾਂ ਉਹਨਾਂ ਨਾਲ ਸ਼ੇਅਰ ਕਰਾਂ।
ਤੇ ਉਹ ਵੀ ਮੈਂ ਵੀਡੀਓ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੁਣ ਸਾਡੇ ਗੈਸਟ ਆਉਣੇ ਆ ਤੇ ਮੈਂ ਵੀ ਥੋੜ੍ਹੀ ਬਿਜੀ ਆ, ਤੇ ਤਾਂ ਕਰਕੇ ਜਦੋਂ ਮੈਂ ਫ੍ਰੀ ਹੋ ਗਈ ਤੇ ਉੱਦਣ ਹੀ ਮੈਂ ਫਿਰ ਬਾਥਰੂਮ ਦਾ ਜਿਹੜਾ ਵਾ ਸਾਰਾ ਕਲੀਨ ਕਰਕੇ ਤੇ ਤੁਹਾਨੂੰ ਵਿਖਾ ਦੂੰਗੀ। ਕਲੀਨ ਤੇ ਅੱਜ ਵੀ ਹੋਇਆ ਵਾ, ਸਾਰਾ ਕਲੀਨ ਕੀਤਾ ਵਾ, ਮਤਲਬ ਧੋਤਾ ਵਾ ਸਾਰਾ, ਪਰ ਆਪਾਂ ਫਿਰ ਇੱਦਾਂ ਨਾ ਵੀਡੀਓ ਜਦੋਂ ਨਾਲ ਹੀ ਸ਼ੇਅਰ ਕਰੀਏ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ, ਤਾਂ ਕਰਕੇ ਫਿਰ ਮੈਂ ਉਹ ਵੱਖਰੀ ਵੀਡੀਓ ਬਣਾ ਕੇ ਤੋਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਤੇ ਹੋਰ ਇੱਕ ਨਾ ਮੈਨੂੰ ਕਮੈਂਟ ਆਇਆ ਸੀ ਕਿ ਉਹਨਾਂ ਦੇ ਕਹਿਣ 'ਤੇ ਮੈਂ ਵੀਡੀਓ ਨਹੀਂ ਬਣਾਈ, ਪਰ ਉਹ ਮੈਨੂੰ ਦੱਸ ਦੇਣ ਕਿ ਕਮੈਂਟ ਕਰਕੇ ਉਹਨਾਂ ਨੇ ਕੀ ਕਿਹਾ ਸੀ, ਮੈਨੂੰ ਯਾਦ ਨਹੀਂ ਗਾ। ਕਮੈਂਟ ਬਹੁਤ ਸਾਰੇ ਆਉਂਦੇ, ਮੈਂ ਸਾਰਿਆਂ ਦੇ ਰਿਪਲਾਈ ਵੀ ਦਿੰਦੀ ਹਾਂ, ਪਰ ਮੈਨੂੰ ਨਹੀਂ ਗਾ ਹੁਣ ਧਿਆਨ 'ਚ ਆਉਣ ਡਿਆ ਕਿ ਉਹਨਾਂ ਨੇ ਕੀ ਕਿਹਾ ਸੀ, ਕਿਉਂਕਿ ਕਮੈਂਟ ਜਿਹੜੇ ਉਹ ਪਿੱਛੇ ਬਹੁਤ ਚੱਲ ਜਾਂਦੇ ਆ, ਬਾਅਦ ਵਿੱਚ ਫਿਰ ਜਿਹੜੇ ਆ ਨਾ ਪੜ੍ਹਨੇ ਔਖੇ ਹੋ ਜਾਂਦੇ ਆ, ਪਹਿਲੋਂ ਪਹਿਲੋਂ ਹੀ ਪੜ੍ਹੇ ਜਾਂਦੇ ਆ ਨਾਲ ਦੀ ਨਾਲ ਹੀ। ਤੇ ਇੱਥੇ ਆ ਗਈ ਹਾਂ ਮੈਂ ਬਾਹਰ ਵਾਲੇ ਬਾਥਰੂਮ ਬੂਥਰੂਮਾਂ 'ਚ, ਤੇ ਇਹ ਸਾਡੀ ਦੂਸਰੀ ਵਾਲੀ ਸੀਟ ਆ, ਥੱਲੜੀ ਵਾਲੀ, ਤੇ ਇੱਥੋਂ ਮੈਂ ਧੋ ਧੂ ਦਿੰਦੀ ਹਾਂ। ਸਰਫ ਇਹਨੂੰ ਪਹਿਲਾਂ ਹੀ ਮਾਰ ਲਿਆ ਵਾ, ਹਾਰਪਿਕ ਵਗੈਰਾ ਲਾ ਕੇ ਛੱਡਤਾ ਸੀ ਪਹਿਲਾਂ ਹੀ, ਤੇ ਇਹਨੂੰ ਕਰ ਲਿਆ ਵਾ ਕਲੀਨ। ਤੇ ਇੱਧਰੋਂ ਨਾ ਪੈਪ ਫਸ ਗਿਆ ਸੀ ਗੇਟ ਦੇ ਵਿੱਚ, ਤੇ ਤਾਂ ਕਰਕੇ ਵੇਖਣ ਡਈ ਸੀ ਕਿ ਦਿਲਸ਼ੇਰ ਕੱਢ ਦਿੰਦਾ ਵਾ। ਤੇ ਇੱਥੇ ਬਾਥਰੂਮ ਆ, ਬਾਥਰੂਮ ਵੀ ਆਪਾਂ ਸਾਰਾ ਜਿਹੜਾ ਵਾ ਕਲੀਨ। ਇੱਧਰ ਨਾ ਜਿੱਧਰ ਮੈਂ ਪੈਪ ਮਾਰਨ ਡਈ, ਇੱਧਰ ਸਾਡੀ ਇੰਗਲਿਸ਼ ਸ਼ੀਟ ਆ, ਉਹਲੇ ਸਾਈਡ ਜਿਹੀ 'ਤੇ ਪੈ ਜਾਂਦੀ, ਉਹ ਨਹੀਂ ਦਿਖਦੀ। ਐਲ ਵਾਂਗੂ ਨਾ ਸਾਡਾ ਬਾਥਰੂਮ ਜਿਹੜੀ ਸ਼ੇਪ ਆ ਉਹ ਐਲ ਵਾਂਗੂ ਬਣੀ ਆ। ਇੱਥੇ ਪਈ ਆ ਮੇਰੀ ਮਸ਼ੀਨ ਤੇ ਮੈਂ ਧੋ ਲੈਂਦੀ ਹਾਂ ਸਾਰਾ, ਵੈਸੇ ਕਲੀਨ ਹੀ ਆ। ਤੇ ਚਲੋ ਇੱਥੋਂ ਬਾਹਰੋਂ ਵੀ ਥੋੜ੍ਹਾ ਬਹੁਤਾ ਜਿਹੜਾ ਰਹਿੰਦਾ ਵਾ ਸਰਫ ਜਿਹਾ, ਉਹ ਵੀ ਕੱਢ ਲੈਂਦੀ ਹਾਂ। ਜੇ ਸਰਫ ਥੋੜ੍ਹਾ ਬਹੁਤਾ ਵੀ ਰਹਿ ਜਾਂਦਾ ਨਾ ਉੱਥੇ ਹੀ ਫਿਰ ਮਤਲਬ ਚਿੱਟੇ ਚਿੱਟੇ ਜਿਹੇ ਦਾਗ ਜਿਹੇ ਬੁਰੇ ਲੱਗਦੇ ਆ ਫਿਰ, ਤਾਂ ਕਰਕੇ ਵਧੀਆ ਤਰ੍ਹਾਂ ਮੈਨੂੰ ਪ੍ਰੈਸ਼ਰ ਮਾਰਨਾ ਪੈਣ ਡਿਆ ਵਾ। ਤੇ ਨਾ ਇੱਕ ਨੇ ਕਮੈਂਟ ਕੀਤਾ ਸੀ, ਤੁਸੀਂ ਬਾਥਰੂਮ ਧੋਇਆ ਨਾ ਕਰੋ ਤੇ ਇੱਦਾਂ ਹੀ ਮਤਲਬ ਪੋਚੇ, ਮਤਲਬ ਵਿਹੜਾ ਧੋਇਆ ਨਾ ਕਰੋ, ਪੋਚੇ ਲਾਇਆ ਕਰੋ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਇਹ ਨਾ ਸਾਡਾ ਵਿਹੜਾ ਬਹੁਤ ਜ਼ਿਆਦਾ ਖੁੱਲ੍ਹਾ ਵਾ, ਤੇ ਤੁਸੀਂ ਆਪ ਸਿਆਣੇ ਆ ਕਿ ਇੰਨਾ ਪੋਚਾ ਕਿੱਦਾਂ ਲੱਗ ਸਕਦਾ ਵਾ, ਹੈ ਨਾ, ਇਕੱਲੇ ਬੰਦੇ ਕੋਲ। ਤੇ ਲੱਕ ਟੁੱਟ ਜਾਂਦਾ ਅੰਦਰਾਂ 'ਚ ਪੋਚੇ ਪੂਚੇ ਲਾਉਂਦਿਆਂ ਹੀ, ਤੇ ਬਾਹਰ ਤੁਹਾਨੂੰ ਪਤਾ ਇੰਨਾ ਪੋਚਾ ਜਿਹੜਾ ਨਹੀਂ ਲੱਗਦਾ, ਤਾਂ ਕਰਕੇ ਵਿਹੜਾ ਧੋਣਾ ਹੀ ਪੈਂਦਾ ਮਜਬੂਰੀ ਨੂੰ। ਤੇ ਇੱਥੋਂ ਮੈਂ ਬਾਹਰ ਜਿਹੜਾ ਵਾ ਉਹ ਵੀ ਆਪਣਾ ਵਾਸ਼ ਬੇਸਿਨ ਕਰ ਲੈਂਦੀ ਹਾਂ ਸਾਫ਼, ਤੇ ਇੱਥੇ ਮਿਰਰ ਲੱਗਾ, ਉਹ ਵੀ ਮੈਂ ਕਰਨ ਡਈ ਹਾਂ ਕਲੀਨ ਆਪਣਾ। ਤੇ ਕਰ ਕੁਰ ਕੇ ਤੇ ਫਿਰ ਆਪਾਂ ਬਰੱਸ਼ ਬਰੁਸ਼ ਵਾਲਾ ਜਿਹੜਾ ਨਾ ਮੈਂ ਸਾਰਾ ਸਾਫ਼ ਕਰਨ ਡਈ ਹਾਂ। ਤੇ ਨਾਲ ਦੀ ਨਾਲ ਰੋਜ਼ ਹੁੰਦਾ ਰਹਿੰਦਾ, ਪਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ, ਉਹ ਅੰਦਰ ਦੀ ਬੜੀ ਵੀਡੀਓ ਫਿਰ ਲੰਬੀ ਹੋ ਜਾਂਦੀ, ਫਿਰ ਬਾਹਰ ਮੈਨੂੰ ਇਹ ਹੁੰਦਾ ਕਿ ਜ਼ਿਆਦਾ ਲੰਬੀ ਨਾ ਹੋ ਜਾਏ ਵੀਡੀਓ। ਤੇ ਅੱਜ ਮੈਂ ਫਿਰ ਬਾਹਰ ਬਾਹਰ ਦੀ ਬਣਾਈ, ਫਿਰ ਅੰਦਰ ਦੀ ਮੈਂ ਐਡ ਹੀ ਨਹੀਂ ਕੀਤੀ ਇਹਦੇ ਨਾਲ। ਤੇ ਆਹ ਨਾ ਇਹਦਾ ਢੱਕਣ ਪਤਾ ਨਹੀਂ ਕਿਉਂ ਖੁੱਲ੍ਹ ਗਿਆ ਸੀ ਤੇ ਲੱਗਣ ਨਹੀਂ ਡਿਆ।
ਲਓ ਜੀ, ਵੀਡੀਓ ਦਾ ਕਰਦੀ ਹਾਂ ਮੈਂ ਐਂਡ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਖਿਓ ਆਪਣਾ ਬਹੁਤ ਸਾਰਾ ਖਿਆਲ।